ਹੌਲੀ। ਚੱ panther ਲੈ ਤੂੰ ਚੱਕ, ਮੈਂ ਟੇਸਟ ਸਹੀ ਕਰ ਆਪਣਾ। ਅੱਜ ਮਿੱਤਰੋ ਆਪਣੀ ਸ਼ਾਪ ਤੇ ਆਏ ਆ ਕਫੇ ਦੀ ਮਸ਼ੀਨ ਲੈ ਕੇ ਆਪਣੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ। ਮੈਂ ਕਿਹਾ ਲੱਗਦੇ ਹੱਥੀਂ ਤੁਹਾਨੂੰ ਮੌਸਮ ਦੀ ਜਾਣਕਾਰੀ ਦਿੱਤੀ ਜਾਵੇ ਮਿੱਤਰੋ। ਦਸ ਡਿਗਰੀ ਟੈਂਪਰੇਚਰ ਹੈ ਅੱਜ ਇਟਲੀ ਦੇ ਰੋਮ ਸ਼ਹਿਰ ਦਾ। ਰੋਡ ਤੇ ਦੇਖੋ ਸਵੇਰੇ ਸਵੇਰੇ ਆਪਣੇ ਰੌਣਕ ਮੇਲਾ ਅੱਜ। ਇੱਧਰ ਤੱਕ ਉਹ ਤੱਕ ਲਾਈਨ ਲੱਗੀ ਵੀ ਆ ਤੇ ਇਧਰੋਂ ਆ ਰਹੀ ਆ। ਆਪਾਂ ਜਾ ਕੇ ਦੇਖਦੇ ਹਾਂ ਕਿੱਥੇ ਤੋਂ ਲਾਈਨ ਸ਼ੁਰੂ ਹੁੰਦੀ ਆ। ਤੇ ਆਪਣੇ ਆਹ ਵਾਲੀਆਂ ਬੱਸਾਂ ਵੀ ਚੱਲਦੀਆਂ ਨੇ, ਇੱਕ ਰੈੱਡ ਬੱਸ, ਇੱਕ ਆਹ ਬੱਸ ਹੈ ਕੋਤਰਾਲ ਦੀ ਬੱਸ। ਇਹ ਵਾ- ਇਹ ਵੀ ਬਹੁਤ ਵੱਡਾ ਮਤਲਬ ਵੀ ਫਰਮ ਹੈ ਇਹਨਾਂ ਦੀ ਇਟਲੀ ਦੇ ਵਿੱਚ ਬੱਸਾਂ ਦੀ। ਤੇ ਦੇਖੋ ਤੇ ਟ੍ਰੈਫਿਕ ਲੱਗੀ ਹੋਈ ਇੱਧਰ ਮਿੱਤਰੋ। ਅੱਜ ਮੌਸਮ ਵੀ ਠੰਡ ਵੀ ਹੈਗੀ ਥੋੜੀ ਜੀ। ਉਹ ਵਾਲੀ ਬਾਰ ਤੇ ਰੁਕਣਾ ਆਪਾਂ ਨੇ, ਉਹ ਜਿਹੜੀ ਸਾਹਮਣੇ ਬਾਰ ਹੈ, ਬਾਰ ਸਿਮੋਨੇ। ਆਹ ਲਾਈਟਾਂ ਮਿੱਤਰੋ ਬਹੁਤ ਪਰੀਕੋਲੋਸ ਵਾ, ਇੱਥੇ ਨਾ ਗੱਡੀਆਂ ਤੇਜ਼ ਬਹੁਤ ਆਉਂਦੀਆਂ ਇੱਥੇ। ਗੱਡੀ ਆਪਾਂ ਲਾ ਦੇਣੀ ਆ ਪਾਰਕਿੰਗ ਦੇ ਵਿੱਚ ਆਪਣੀ ਇੱਥੇ ਆ। ਚਾਹ ਮੇਰੇ ਆਉਣ ਤੋਂ ਪਹਿਲਾਂ ਹੀ ਤਿਆਰ ਕਰਤੀ ਬਾਈ ਨੇ, ਪਤਾ ਲੱਗਿਆ ਵੀ ਇਹ ਦੇਖ ਕੇ ਚਾਹ ਬਣਾਤੀ। ਕਿਉਂਕਿ ਨਾ ਜਿਹੜੀ ਬਾਰ ਤੇ ਆਪਾਂ ਜਾਂਦੇ ਰਹਿੰਦੇ, ਉਹਨਾਂ ਨੂੰ ਪਤਾ ਹੁੰਦਾ ਵੀ ਗਾਹਕ ਨੇ ਕਿਹੜੀ ਚੀਜ਼ ਲੈਣੀ ਹੈ, ਉਹ ਦੇਖਦੀ ਸਾਰੇ ਬਣਾ ਦਿੰਦਾ। ਅੱਜ ਦੱਸਿਆ ਸੀਗਾ, ਕਹਿੰਦੇ ਵੀ ਮੀਂਹ ਵੀ ਪੈਣਾ ਹੈ ਰੋਮ ਸ਼ਹਿਰ ਦੇ ਵਿੱਚ, ਤੇ ਰੋਮ ਦੇ ਵਿੱਚ ਮਿੱਤਰੋ ਮੀਂਹ ਸ਼ੁਰੂ ਹੋ ਗਿਆ ਪੈਣਾ। ਹੁਣ ਅੱਜ ਦਾ ਦਿਨ ਤੇ ਕੱਲ ਦਾ ਦਿਨ ਐਦਾਂ ਹੀ ਲਗਾਤਾਰ ਇਹ ਮੀਂਹ ਪੈਣਾ। ਇਹਨਾਂ ਦਿਨਾਂ ਦੇ ਵਿੱਚ ਨਾ ਜਿੰਮ ਦੇ ਵਿੱਚ ਲੋਕ ਵੀ ਬਹੁਤ ਘੱਟ ਆਉਂਦੇ ਆ, ਕਿਉਂਕਿ ਨਤਾਲਿਆਂ ਨੇ ਲੋਕ ਤਿਆਰੀਆਂ ਕਰਦੇ ਆ। ਲੋਕਾਂ ਨੂੰ ਇਦਾਂ ਹੁੰਦਾ ਵੀ ਆਹ ਮਹੀਨਾ ਖਾਓ ਪੀਓ, ਅਗਲੇ ਨਵੇਂ ਸਾਲ ਤੇ ਜਿੰਮ ਜੁਮ ਮਿਹਨਤ ਮੁਹਨਤ ਲਾਵਾਂਗੇ। ਹੁਣ ਟਾਈਮ ਦਸ ਸੈਂਤੀ ਹੋ ਗਿਆ ਤੇ ਆਪਣੀ ਮਿਹਨਤ ਮਿੱਤਰੋ ਕੰਪਲੀਟ ਹੋ ਗਈ ਆ। ਅੱਜ ਆਪਣੇ ਘਰੇ ਮਿੱਤਰੋ ਬਣ ਰਹੀ ਹੈ ਗਾਜਰਾਂ ਦੀ ਸਬਜ਼ੀ। ਇਹਨਾਂ ਆਪਾਂ ਤਿੰਨ ਚਾਰ ਦਿਨ ਪਹਿਲਾਂ ਜਾ ਕੇ ਲੈ ਕੇ ਆਏ ਸੀਗੇ ਆਪਾਂ, ਤੇ ਦੋ ਤਿੰਨ ਸਾਨੂੰ ਖਾਂਦੇ ਹੋ ਗਏ, ਉਬਾਲ ਕੇ ਖਾ ਲੈਂਦੇ। ਅੱਜ ਸਾਡੇ ਘਰੇ ਫਾਈਨਲੀ ਗਾਜਰਾਂ ਦੀ ਸਬਜ਼ੀ ਵਿੱਚ ਮਟਰ ਪਾ ਕੇ ਦੇ ਵਿੱਚ ਆਲੂਆਂ ਦੇ ਨਾਲ ਬਣੂਗੀ ਤਾਂ ਉਬਾਲ ਕੇ?
ਹਾਂਜੀ ਹਾਂਜੀ, ਆਲੂਆਂ ਦੇ ਨਾਲ।
ਆਲੂਆਂ ਨਾਲ ਬਣੂਗੀ, ਠੀਕ ਹੋ ਗਿਆ।
ਤੜਕਾ ਲਾ ਕੇ ਜੀ।
ਤੇ ਸਬਜ਼ੀ ਕੱਟ ਹੋ ਰਹੀ ਆ। ਸਾਡੀ ਪੈਂਥੀ ਇੱਧਰ ਬੈਠੀ ਦੇਖਦੀ ਵੀ ਇਹ ਕੀ ਕਰਦੇ ਆ ਅੱਜ। ਭਾਈ ਤੂੰ ਕੀ ਸੋਚਦੀ ਆ? ਹੈ ਪੈਂਥੀ, ਤੂੰ ਪੁੱਤ ਕੀ ਸੋਚਦੇ ਹੋ? ਹੂੰ ਯਾਰ ਤੂੰ ਜਮੇ ਹੀ ਕੰਮ ਨਹੀਂ ਕਰਦਾ, ਜਮੇ ਹੀ ਕੰਮ ਨਹੀਂ ਕਰਦਾ ਬਸ। ਹੈ ਪੈਂਥੀ, ਜਮੇ ਹੀ ਡੱਕਾ ਨਹੀਂ ਤੋੜਦਾ ਕੰਮ ਦੇ ਵਿੱਚ ਜਮਾਂ ਵੀ। ਵੀ ਬੰਦਾ ਮਾੜੀ ਮੋਟੀ ਹੈਲਪ ਤਾਂ ਕਰਾ ਦੇਵੇ ਕੰਮ ਦੇ ਵਿੱਚ, ਕੋਈ ਤਾਂ ਕੰਮ ਕਰਾ ਦੇਵੇ। ਤੂੰ ਤਾਂ ਕੁਝ ਵੀ ਨਹੀਂ ਕਰਦਾ, ਟਿੱਕੇ ਨਾ ਬਹਿਣ ਨਾ ਟਿੱਕੇ ਬਹਿਣ ਦਿੰਦਾ। ਹੁਣ ਮਿੱਤਰੋ ਬਹੁਤ ਖਰਾਬ ਹੋ ਗਿਆ ਇਹ। ਪਹਿਲਾਂ ਸੀਗਾ ਬਚਪਨ ਦੇ ਵਿੱਚ, ਹੁਣ ਇਹਦੇ ਮੁੱਛ ਫੁੱਟੇ, ਹੁਣ ਇਹਦੇ ਮੁੱਛ ਫੁੱਟਣ ਲੱਗ ਗਈ ਆ। ਹੁਣ ਇਹ ਚੋਬਰ ਹੋ ਗਿਆ ਇਹ, ਹੁਣ ਸ਼ਰਾਰਤਾਂ ਵੀ ਇਹਦੇ ਚੋਬਰ ਵਾਲੀ ਹੋ ਗਿਆ।
ਡਰਦਾ ਨਹੀਂ ਹੈਗਾ।
ਹੁਣ ਨਹੀਂ ਡਰਦਾ ਹੈਗਾ, ਹੁਣ ਨਾ ਪੂਰੇ ਪੰਗੇ ਲੈਂਦਾ ਇਹ। ਹਨਾ ਪੈਂਥੀ? ਪੰਗੇ ਮਾਸਟਰ, ਪੰਗੇ ਲੈਣਾ। ਦੇਖੀ ਮੈਂ ਝੱਕਦਾ।
ਪਹਿਲਾਂ ਨਿਆਣਾ ਸੀਗਾ, ਘੂਰ ਮੰਨਦਾ ਸੀਗਾ, ਹੁਣ ਨੀ ਘੂਰ ਮੰਨਦਾ ਇਹ।
ਹਾਂ, ਹੁਣ ਨਹੀਂ ਮੰਨਦਾ, ਹੁਣ ਬਿਲਕੁਲ ਵੀ ਘੂਰ ਨਹੀਂ ਮੰਨਦਾ ਮਿੱਤਰੋ।
ਹਾਂਜੀ।
ਹੁਣ ਮੈਨੂੰ ਲੱਗਦਾ ਨਾ panther ਤੇਰੇ ਵਾਸਤੇ ਛੋਟੀ ਜਿਹੀ ਮੈਨੂੰ ਲੈਣੀ ਪੈਣੀ ਹੈ ਪਰੈਣੀ, ਉਹਦੇ ਮੈਂ ਲਾਉਂਗਾ ਥੋੜੀ ਜਿਹੀ ਆਰ। ਮਿੱਤਰੋ ਤੁਸੀਂ ਕਰਕੇ ਦੱਸਿਓ ਕਮੈਂਟ, ਕਿਹਨੂੰ ਕਿਹਨੂੰ ਪਤਾ ਜਿਹੜੀ ਪਰੈਣੀ ਦੇ ਮੂਹਰੇ ਆਰ ਲੱਗਦੀ ਹੁੰਦੀ ਆ, ਉਹ ਕਿਹੜੇ ਕੰਮ 'ਚ ਵਰਤਦੇ ਹੁੰਦੇ ਤੇ ਆਪਣੇ ਬਜ਼ੁਰਗ। ਉਹ ਹੁਣ ਪੈਂਥੀ ਤੇ ਵਰਤਣੀ ਆ ਮੈਂ, ਹੁਣ ਪੈਂਥੀ ਤੇਰੇ ਤੇ ਵਰਤਣੀ ਆ ਮੈਂ ਉਹ ਪੁਰਾਣੀ ਆਰ ਵਾਲੀ। ਅੱਜ ਮਿੱਤਰੋ ਆਪਣੀ ਸ਼ਾਪ ਤੇ ਆਏ ਆ ਕਫੇ ਦੀ ਮਸ਼ੀਨ ਲੈ ਕੇ, ਆਪਣੇ ਕਫੇ ਦੀ ਮਸ਼ਹੂਰੀ ਕਰਨ ਵਾਸਤੇ ਆਏ ਆ। ਕਹਿੰਦੇ ਕਫੇ ਬਣਾ ਕੇ ਤੁਹਾਨੂੰ ਪਿਲਾਉਣੇ ਆ ਤੇ ਫਿਰ ਪੀ ਕੇ ਟੇਸਟ ਕਰਿਓ ਤੁਸੀਂ। ਤੇ presente signore, come stai?
Tutto a posto.
Tutto a posto?
Tutto a
Vuoi dire qualcosa? Anche in lingua tua non c'è problema, eh?
No, no, vai.
ਹੁਣ ਆਪਾਂ ਕਫੇ ਟੇਸਟ ਕਰਦੇ ਹਾਂ, ਜੇ ਕਫੇ ਆਪਾਂ ਨੂੰ ਪਸੰਦ ਆਈ ਤੇ ਫਿਰ ਆਪਾਂ ਇਹਨਾਂ ਤੋਂ ਕਫੇ ਲੈ ਲਿਆ ਕਰਾਂਗੇ। ਚੱਕ ਵੀ ਹਰ ਪਾਸੇ ਕਫੇ ਸਜਾਰੇ।
ਚੱਕੋ ਜੀ।
ਕਫੇ ਮਿੱਤਰੋ ਇਹਨਾਂ ਦੀ ਟੇਸਟੀ ਸੀਗੀ, ਸਵਾਦ ਸੀਗੀ ਤੇ ਆਪਾਂ ਨੇ ਕੰਟਰੈਕਟ ਸਾਈਨ ਕਰਤਾ ਇਹਨਾਂ ਦੇ ਨਾਲ। ਅਗਲੇ ਸਾਲ, ਮਤਲਬ ਹੁਣ ਤਾਂ ਦਸ ਕੁ ਦਿਨ ਰਹਿ ਗਏ ਆ, ਅਗਲੇ ਸਾਲ ਛੁੱਟੀਆਂ ਤੋਂ ਬਾਅਦ ਵਿੱਚ ਆਪਾਂ ਨੂੰ ਮਸ਼ੀਨ ਵੀ ਦੇ ਕੇ ਜਾਣਗੇ, ਪ੍ਰੋਫੈਸ਼ਨਲ ਮਸ਼ੀਨ ਜਿਹੜੀ ਬਾਰਾਂ ਤੇ ਹੁੰਦੀ ਆ। ਤੇ ਉਹ ਫਿਰ ਜਿਹੜੀ ਆਪਾਂ ਮਾਰਕੀਟ ਤੋਂ ਲੈਂਦੇ ਆ ਉਹ ਚੀਜ਼ ਨਹੀਂ ਹੁੰਦੀ, ਜਿਹੜੀ ਇਹਨਾਂ ਦੀ ਹੁੰਦੀ ਆ ਨਾ ਮਸ਼ੀਨ, ਉਹ ਬਿਲਕੁਲ ਪ੍ਰੋਫੈਸ਼ਨਲ ਹੁੰਦੀ ਆ। ਤੇ ਆਪਣੇ ਕਸਟਮਰ ਕਾਫੀ ਮੰਗਦੇ ਵੀ ਹੈਗੇ ਆ, ਪੀਜ਼ਾ ਖਾਣ ਤੋਂ ਬਾਅਦ ਇਹ ਲੋਕ ਮੰਗਦੇ ਆ ਕਾਫੀ ਪੀਣ ਵਾਸਤੇ, ਸਾਰਿਆਂ ਨੂੰ ਪਤਾ ਹੀ ਆ ਜਿਹੜੇ ਭੈਣ ਭਰਾ ਆਪਣੇ ਇਟਲੀ ਤੋਂ ਵਲੌਗ ਦੇਖਦੇ ਆ। ਤੇ ਆਪਾਂ ਨੇ ਕੰਟਰੈਕਟ ਸਾਈਨ ਕਰਤਾ, ਅਗਲੇ ਮਹੀਨੇ ਆਪਾਂ ਨੂੰ, ਅਗਲੇ ਮਹੀਨੇ ਨਵੇਂ ਸਾਲ ਦੇ ਵਿੱਚ ਆਪਾਂ ਨੂੰ ਮਸ਼ੀਨ ਤੇ ਨਾਲ ਛੇ ਸੌ ਕਫੇ ਦੇ ਪੈਕੇਟ ਦੇ ਕੇ ਜਾਣਗੇ। ਗੁਰਸ਼ਾਨ ਵੀ ਦਾ ਬੁਖਾਰ ਮਿੱਤਰੋ ਅੱਜ ਬਿਲਕੁਲ ਸਹੀ ਹੋ ਗਿਆ, ਬਿਲਕੁਲ ਐਨ ਠੀਕ ਹੈ, ਐਨ ਠੀਕ ਹੈ। ਤੇ ਬਾਕੀ ਪਤਾ ਕੀ ਹੁੰਦਾ, ਕਹਿੰਦਾ ਸੋਨੇ ਤੇ ਸੁਹਾਗੇ ਵਾਲੀ ਗੱਲ ਪਤਾ ਕੀ ਹੋ ਜਾਂਦੀ ਆ।
ਹੂੰ
ਅੱਜ ਗੁਰਸ਼ਾਨ ਦੇ ਸਕੂਲ 'ਚ ਫਿਰ ਸ਼ੋਪਰ ਸੀਗੀ, ਮੈਡਮਾਂ ਦੋ ਨਹੀਂ ਸੀ ਆਈ ਹੈਗੀਆਂ। ਗੁਰਸ਼ਾਨ ਦੇ ਸਕੂਲ ਲੱਗਾ ਅੱਜ ਗਿਆਰਾਂ ਵਜੇ ਤੇ ਅਸੀਂ ਕਿਹਾ ਵੀ ਗਿਆਰਾਂ ਵਜੇ ਜਾਣਾ, ਇੱਕ ਵਜੇ ਮੁੜ ਕੇ ਆਉਣਾ, ਦੋ ਘੰਟੇ ਵਾਸਤੇ, ਚਲੋ ਇੱਕ ਦਿਨ ਹੋਰ ਰੈਸਟ ਕਰਾ ਦੇ ਗੁਰਸ਼ਾਨ ਦੀ।
ਹੂੰ ਹੂੰ।
ਅੱਜ ਵੀ ਗੁਰਸ਼ਾਨ ਘਰੇ ਰੈਸਟ ਦੇ ਉੱਤੇ ਹੀ ਆ। ਤੇ ਹੁਣ panther ਨਾਲ ਖੇਡਣਾ ਬਸ ਇਹਨੇ ਗੱਲਾਂ, ਰੈਸਟ ਕਿੱਥੇ ਕਰਨੀ ਇਹਨੇ। ਅੱਜ ਗੁਰਸ਼ਾਨ ਦੀ ਪਸੰਦ ਦੀ ਸਬਜ਼ੀ ਘਰੇ ਬਣੀ ਆ ਆਪਣੇ, ਗੈਸ ਕਰੋ।
ਕਿਹੜੀ? ਰਾਜਮਾ?
ਨਾ ਨਾ, ਗਾਜਰਾਂ ਦੀ ਸਬਜ਼ੀ।
ਗਾਜਰਾਂ,
ਗਾਜਰ।
ਗਾਜਰ,
ਕਹਿੰਦੇ ਗੁਰਸ਼ਾਨ ਘਰੇ ਆ ਵੀ ਅੱਜ ਤਾਂ ਸਬਜ਼ੀ ਗੁਰਸ਼ਾਨ ਦੇ ਪਸੰਦ ਦੀ ਬਣਨੀ ਆ। ਮੈਂ ਤੁਹਾਨੂੰ ਦਿਖਾਉਂਦਾ ਮਿੱਤਰੋ ਵੀ ਸਬਜ਼ੀ ਆਪਣੀ ਬਣ ਕੇ ਰੈਡੀ ਹੋ ਗਈ ਆ। ਆਹ ਦੇਖੋ, ਕਰੋ ਚੈੱਕ ਫਿਰ। ਗਾਜਰ ਮਟਰ ਦੇ ਵਿੱਚ ਪਏ ਹੋਏ ਨੇ ਆਲੂ, ਜਿਹੜੇ ਹਰ ਚੀਜ਼ ਦੇ ਵਿੱਚ ਪੈ ਕੇ ਸਬਜ਼ੀ ਦਾ ਰੰਗ ਰੂਪ ਸਵਾਦ ਆਪਣੇ ਵਰਗਾ ਕਰ ਦਿੰਦੇ ਨੇ।
ਆਲੂ, ਹਾਂਜੀ, ਟਮਾਟਰ, ਟਮਾਟਰ ਤਾਂ ਦਿਸਦੇ ਵੀ ਨਹੀਂ ਰੈੱਡ ਰੈੱਡ ਹਨਾ।
ਸਹੀ ਗੱਲ ਆ, ਹਾਂ। ਅੱਜ panther ਦੀਆਂ ਮੌਜਾਂ ਹੀ ਮੌਜਾਂ, ਅੱਜ panther ਦੀਆਂ ਮੌਜਾਂ ਹੀ ਮੌਜਾਂ, ਅੱਜ panther Singh ਦੀਆਂ ਮੌਜਾਂ ਹੀ ਮੌਜਾਂ ਹੈ। ਪੈਂਥਰੀ ਠੀਕ ਹੈ ਨਾ ਪੁੱਤ? ਤੁਸੀਂ ਸਿਰ ਤੇ ਰੁਮਾਲ ਬੰਨ੍ਹ ਕੇ ਨਾ ਵਧੀਆ ਟੋਪੀ ਟੋਪੀ ਲੈ ਕੇ ਵਧੀਆ ਉਹਦੇ ਪੈ ਜਾ ਪੁੱਤ, ਰੈਸਟ ਕਰ, ਠੀਕ ਹੈ?
ਹੂੰ। ਪੈ ਜਾ।
ਹਾਂ ਪੈ ਜਾਓ। ਛੁੱਟੀ ਦਾ ਮਤਲਬ ਇਹ ਹੁੰਦਾ, ਇਹ ਨਹੀਂ ਹੁੰਦਾ ਦੜਿੱਗਰੀ ਕਰਨੀ ਦੜਿੰਗ।
ਰੈਸਟ ਕਰੋ, ਰੈਸਟ।
ਰੈਸਟ ਕਰੋ, ਪੈ ਜਾਓ, ਰਿਲੈਕਸ ਕਰੋ, ਜੋ ਮਰਜ਼ੀ ਕਰੋ, ਪਰ ਪੈ ਜਾਓ, ਠੀਕ ਹੈ? ਤੁਸੀਂ ਨਹੀਂ ਨਾਲ ਪੈਣਾ ਹੈਗਾ, ਠੀਕ ਹੈ? ਤੁਸੀਂ ਨਾਲ ਨਹੀਂ ਪੈਣਾ, ਠੀਕ ਹੈ? ਕੱਲ੍ਹ ਆਪਾਂ ਆਪਣੇ ਵਾਸਤੇ ਸ਼ਾਪਿੰਗ ਕਰਕੇ ਆਏ ਸੀਗੇ ਤੇ ਅੱਜ ਆਪਾਂ ਨੇ panther ਸਿੰਘ ਵਾਸਤੇ ਕੋਈ ਚੀਜ਼ ਲੈ ਕੇ ਆਉਣੀ, ਜਿਹੜੀ ਆਪਾਂ ਉਦੋਂ ਗੱਲ ਕੀਤੀ ਸੀ ਨਾ ਵੀ ਠੰਡ ਹੁੰਦੀ ਹੈ ਕਿ ਨਾ। ਇਹਦੀ ਆਦਤ ਪਤਾ ਕੀ ਹੈ panther ਦੀ? ਇਹਦੀ ਆਦਤ ਇਹ ਹੈ ਵੀ ਦਰਵਾਜ਼ਾ ਖੁੱਲ੍ਹਦਾ ਨੇ ਬਾਹਰ ਨੂੰ ਭੱਜ ਜਾਂਦਾ। ਤੁਸੀਂ ਦੇਖਿਆ ਨਾ ਪਿਛਲੇ ਵਲੋਗਾਂ ਦੇ ਵਿੱਚ ਠੰਡ ਲੱਗ ਗਈ, ਬਿਮਾਰ ਹੋ ਗਿਆ ਸੀਗਾ ਇਹ। ਤੇ ਹੁਣ ਵੀ ਜੇ ਦਰਵਾਜ਼ਾ ਖੋਲ੍ਹਦੇ ਖੋਲ੍ਹਦੇ ਆ ਨਾ ਤਾਂ ਬਾਹਰ ਨੂੰ ਭੱਜ ਜਾਂਦਾ। ਤੇ ਮੈਂ ਸੋਚਿਆ ਵੀ ਚਲੋ ਵੀ ਆਪਾਂ ਵੀ ਇਹਦੇ ਵਾਸਤੇ ਵੀ ਕੋਟੀ ਲਿਆ ਦਿੰਦੇ, ਜੈਕਟ ਲਿਆ ਦਿੰਦੇ ਪਾਉਣ ਵਾਸਤੇ ਇਹਨੂੰ ਵੀ।
ਨਾਲ ਇਹਦੀ ਖੁਰਾਕ ਲੈ ਕੇ ਆਣੀ ਆ, ਨਾਲ ਇੱਕ ਅੱਧੀ ਖੇਡ ਲਿਆ ਦਾਂਗੇ ਜੀ, ਖੇਡੀ ਜਾਂਦਾ ਆਪਣੀ ਖੇਡ ਨਾਲ ਬੈਠਾ ਹਨਾ।
ਹੁਣ ਸਿਰਫ ਇੱਕ ਆਹੀ ਇਕੱਲੀ ਬਾਲ ਨਾਲ ਹੀ ਗੇਮ ਨਾਲ ਖੇਡਦਾ, ਹੋਰ ਕਿਸੇ ਨਾਲ ਨਹੀਂ ਖੇਡਦਾ panther। ਆਪਾਂ ਇੱਕ ਅੱਧੇ ਇਦਾਂ ਦੀ ਹੋਰ ਲਿਆ ਦਿੰਦੇ ਇਹਨੂੰ, ਹਨਾ ਪੈਂਥੀ? ਲੱਭ ਗਈ ਤੇ ਲੈ ਫਿਰ ਚੱਲ ਹੋ ਗਈ। ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸੇਂਦਾ, ਉੱਤੋਂ ਪੈਂਦੀ ਝੜੀ ਕੁੜੇ। ਦੇਖੋ ਮਿੱਤਰੋ ਮੌਸਮ ਬੱਦਲਵਾਈ ਐਨ ਸਮਾਨ ਤੇ ਨਾ ਬੱਦਲ ਪੂਰਾ ਘੁਲਿਆ ਵਾ ਤੇ ਬਾਰਿਸ਼ ਨਿੱਕੀ ਨਿੱਕੀ ਹੋ ਰਹੀ ਹੈ। ਸ਼ਾਇਦ ਕੈਮਰੇ ਦੇ ਵਿੱਚ ਜੇ ਮੈਂ ਇਦਾਂ ਜ਼ੂਮ ਕਰਾਂ ਥੋੜਾ ਜਿਹਾ ਤੁਹਾਨੂੰ ਸ਼ਾਇਦ ਦਿਖਦੀ ਹੋਊਗੀ। ਆਹ ਦੇਖੋ ਇਦਾਂ, ਇਹ ਇਦਾਂ ਦਿਖਦੀ ਦੇਖੋ।
ਬਿਲਕੁਲ ਬਰੀਕ ਬਰੀਕ ਕਣੀ ਗਿਰਦੀ ਹੈ, ਬਿਲਕੁਲ ਬਰੀਕ ਬਰੀਕ ਕਣੀ, ਪਰ ਲਗਾਤਾਰ ਗਿਰੀ ਆ ਰਹੀ ਹੈ ਸਵੇਰ ਦੀ ਇਦਾਂ ਹੀ ਇਹ। ਪਹੁੰਚ ਗਏ ਆਪਾਂ ਕਾਸਾ ਬੈਲਾ ਮਾਰਕੀਟ ਦੇ ਵਿੱਚ। ਅਮਰੀਕਾ ਦੇ ਵਿੱਚ ਵੀ ਹੈਗੀ ਕਾਸਾ ਬੈਲਾ ਤੇ ਆਪਣੇ ਇਟਲੀ ਵਿੱਚ ਵੀ ਕਾਸਾ ਬੈਲਾ ਹੈਗੀ ਆ, ਗਾਣੇ ਵਿੱਚ ਸੁਣਦੇ ਹੋਵੋਗੇ ਤੁਸੀਂ। ਫਿਰ ਪਾਰਕਿੰਗ ਭਰੀ ਪਈ ਆ, ਲੋਕ ਨਤਾਲਿਆਂ ਕਰਕੇ ਨਾ, ਕ੍ਰਿਸਮਸ ਕਰਕੇ ਸ਼ਾਪਿੰਗ ਸ਼ੂਪਿੰਗ ਕਰਦੇ ਰਹਿੰਦੇ ਆ। ਓ ਫਾਰੂਕ, come stai? Tutto bene? Questo è Farooq ਹੈ। ਅੰਦਰ ਸਾਹ ਨਹੀਂ ਆ ਰਿਹਾ ਮਾਰਕੀਟ ਦੇ ਵਿੱਚ, ਸਮਾਨ ਵੀ ਇੰਨਾ ਹੈ ਤੇ ਲੋਕਾਂ ਦੇ ਵੀ ਕੁਰਬਲ ਕੁਰਬਲ ਲੱਗੀ ਹੋਈ ਹੈ ਹਨਾ।
Grazie mille, grazie.
ਸਿਆਲ ਵਾਲੇ ਕੱਪੜੇ ਕੁੱਪੜੇ ਸਾਰੇ ਆਏ ਵੇ ਆ ਤੇ ਆਪਾਂ ਨੇ ਲੈ ਕੇ ਜਾਣੀ ਆ ਆਪਣੇ panther ਸਿਉ ਵਾਸਤੇ ਛੋਟਾ ਜਿਹਾ ਚੂਹਾ ਲੈ ਚਲੀਏ।
ਚੂਹਾ ਦੀ ਉਹ ਬੈਡਾਂ ਥੱਲੇ ਹੀ ਵਾੜੀ ਰੱਖਦਾ, ਬੈਡਾਂ ਥੱਲੇ।
ਇਹ ਚੂਹਾ ਦੂਜਾ ਜਮਾ ਇਹ ਆ ਇਧਰ, ਪਰ ਇਹ ਇੱਕ ਚਾਹੀਦਾ ਬੰਦਾ ਤੋਰਨ ਵਾਸਤੇ ਨਾਲ ਇਹਨੂੰ ਹਨਾ।
ਹਾਂਜੀ ਹਾਂ।
ਹੂੰ ਹੁਣ ਤਾਂ ਉਦਾਂ ਹੀ ਲੈ ਦੇ ਧਾਗਾ ਬੰਨ ਕੇ ਖੇਡ ਲਈ ਉਹਦੀ ਫਿੰਡ ਜੀ ਥੋੜੀ ਹੈ ਨਾ।
ਹਾਂਜੀ, ਰੱਖੀ ਹੋਊਗੀ, ਹਾਂਜੀ।
ਹਾਂ, ਆ ਸਾਰੀਆਂ ਦੇਖੋ ਬਿੱਲੀਆਂ ਦੀਆਂ ਗੇਮਾਂ ਹੀ ਆ ਸਾਰੀਆਂ। ਆਹ ਡੋਗੀਆਂ ਦੀ ਆ ਕਿਉਂਕਿ ਦੰਦ ਮੋਟੇ ਹੋਣੇ ਉਹਨਾਂ ਦੇ, ਤੇ ਬਿੱਲੀਆਂ ਦਾ ਸਮਾਨ ਤਾਂ ਇੱਧਰ ਹੀ।
ਆਹ ਨੇ ਛੋਟੀਆਂ ਬਾਲਾਂ ਨੇ।
ਇਹ ਤਾਂ ਸ਼ਾਇਦ ਲੱਭਣੀ ਨਹੀਂ ਮੱਲੇ ਤਾਂ ਨਹੀਂ ਲੱਭਣੀ ਹੈਗੀਆਂ।
ਇਹ ਲੱਭਣੀ ਨਹੀਂ, ਹਾਂਜੀ।
ਆਹ ਸਹੀ ਆ, ਆਹ ਸਹੀ ਆ, ਹਾਂ ਉਹਦੇ ਨਾਲ ਦੀ ਵੇ,
ਆਹ ਸੀਗੀਆਂ ਹੁਣ।
ਉਹਦੇ ਨਾਲ ਦੀ ਆ। ਇਹਦੇ ਮਗਰ ਆਹ ਲੱਗੀ ਆ ਪੂੰਛ ਜੀ ਹਨਾ,
ਹਾਂਜੀ।
ਇਹਦੇ ਨਾਲ ਦੀ ਹੈਗੀ ਉਹਦੇ ਕੋਲ ਜਿਹੜਾ ਖੇਡਦਾ।
ਹਾਂਜੀ।
ਆਹ ਰੰਗ ਲੈ ਚੱਲਦੇ ਚਲੋ ਜਾਂ ਆਹ ਵੀ ਦੇਖੋ ਬਿੱਲੀਆਂ ਵਾਸਤੇ ਹੀ ਆ।
ਸਹੀ।
ਆਹ ਵੈਸੇ ਤਾਂ ਕੁੱਤੇ ਦੇ ਪਾਉਣ ਵਾਸਤੇ ਆ, ਮੈਂ ਕਹਿੰਦਾ panther ਦੀ ਭਾਈ ਦੰਦੀ ਬਹੁਤ ਪੜਦਾ ਆਪਣੇ ਉਹ ਹੈ, ਉਹਦੇ ਮੂੰਹ ਤੇ ਲਾਉਣਾ ਪੈਣਾ ਲੱਗਦਾ ਮੈਨੂੰ ਹੋਰ ਦੋ ਚਾਰ ਮਹੀਨੇ ਤੱਕ।
ਹਾਂਜੀ, ਉਹਦੇ ਮੂੰਹ ਤੇ ਵੀ ਲਾਉਣਾ ਪੈਣਾ।
ਆਹ ਦੇਖੋ ਮਿੱਤਰ ਕਿਆ ਚੀਜ਼ ਹੈ, ਆਹ ਤੋਤਾ ਬੋਲਦਾ।
ਬਿੱਲੀ ਦਾ ਹੀ ਹੈ ਵੀ।
ਹਾਂ, ਆਹ ਦੇਖੋ ਮੇਰੀ ਫੋਟੋ ਬਣੀ ਉੱਤੇ, ਐਂ ਹਿੱਲੀ ਜਾਣਾ ਤੇ ਬੋਲੀ ਜਾਣਾ ਨਾ। ਹੁਣ ਆਪਾਂ ਲੈਣੀ ਹੈ panther ਵਾਸਤੇ ਜੈਕਟ, ਤੇ ਉਹ ਲੱਗੀਆਂ ਹੋਈਆਂ ਨੇ ਇੱਧਰ ਲੱਗੀਆਂ ਹੋਈਆਂ ਨੇ। ਆਹ ਦੇਖੋ, ਆਹ ਜਿੱਪ ਵਾਲੇ ਦੇਖੋ ਇੱਧਰ, ਪਸ਼ਮ ਦੇ ਸਾਈਜ਼ ਦੇ ਹਿਸਾਬ ਨਾਲ ਹੁੰਦੇ ਨਾ। ਵੈਸੇ ਤਾਂ ਇਹ ਡੋਗੀਆਂ ਵਾਸਤੇ ਹੁੰਦੀ ਹੈ ਇਹ, ਉਹਦੇ ਉੱਤੇ ਲੱਗਿਆ ਵੀ ਹੈਗਾ ਵੀ ਹਾਂ ਡੋਗੀ ਚ ਘੁਮਾਉਣ ਜਾਣਾ, ਸੰਗਲੀ ਪਾ ਦਿੰਦੇ ਇੱਥੇ। ਪਰ ਮੈਨੂੰ ਆਹ ਸਹੀ ਲੱਗੀ ਆ, ਹੈ ਤਾਂ ਡੋਗੀਆਂ ਦੀ ਹੋਏ ਪਰ ਬਿੱਲੀ ਦੀ ਵੀ ਆਈ ਜਾਣੀ ਆ। ਐਂ ਤਾਂ ਕਟਰਾਈ ਦੀ ਵੀ ਹੈਗੀ ਆ। ਇੱਕ ਆਪਾਂ ਨੇ ਖੁਰਾਕ ਲੈ ਲਈ ਆ panther ਸਿੰਘ ਵਾਸਤੇ। ਇਹਦੇ ਵਰਤਮਾਨ ਪਏ ਜਿਹਨਾਂ ਦੇ ਵਿੱਚ ਨਾ ਆਪਾਂ ਘਰ ਵਰਤਦੇ ਆ, ਜਿਵੇਂ ਇਹ 'ਚ ਕਫੀ ਪਾਈ ਜਾਂਦੀ ਹੈ, ਇਹ 'ਚ ਜ਼ੁਕਰੋ ਪਾਈ ਜਾਂਦੀ ਆ, ਬਣੇ ਬਣੇ ਮਿਲ ਜਾਂਦਾ ਸਮਾਨ ਪਾਉਣ ਵਾਸਤੇ, ਬੰਦਾ ਭੁੱਲਦਾ ਨਹੀਂ ਹੈਗਾ। ਆਹ ਵੀ ਸਾਰੇ ਦੇਖੇ ਵੱਡੇ ਨਹੀਂ। ਆਹ ਕੌਫੀ ਵਾਲਾ ਇਹ 'ਚ ਤੁਸੀਂ ਜੋ ਮਰਜ਼ੀ ਪਾ ਲਿਖ ਸਕਦੇ ਹੋ ਉੱਪਰ। ਆਹ ਸਾਰੇ ਵਰਤਮਾਨੇ ਪਏ ਆ ਉੱਤੇ, ਸਮਾਨ ਸਾਰਾ ਕੱਚ ਦਾ। ਤੇ ਆਹ ਹੈਗੀ ਆ ਜਿਹੜੀ ਬਾਰਾਂ ਉੱਤੇ ਪਈ ਹੁੰਦੀ ਆ ਨਾ, ਇਹਦੇ ਵਿੱਚ ਚੀਨੀ ਪਾਈ ਜਾਂਦੀ ਹੈ ਜ਼ੁਕਰੋ, ਜਿੰਨੀ ਕੁ ਇੱਕੋ ਚਮਚਾ ਜ਼ੁਕਰੋ ਦਾ ਪੈਂਦਾ ਇਹਦੇ ਵਿੱਚ ਇਹਦੇ।
Eh, che prendo la scala e vi prendo quello da lì.
ਇੱਕ ਆਪਾਂ ਆਹ ਲੈ ਲਈ panther ਵਾਸਤੇ, ਉਹਦੇ ਨਹੁੰ ਸਾਫ਼ ਕਰਨ, ਨਹੁੰ ਕੱਟਣ ਵਾਸਤੇ, ਨਹੁੰ ਖੁਰਚਣ ਵਾਸਤੇ। ਲੌਂਗ ਕੋਟ ਦੇ ਕਿੰਨਾ ਵਧੀਆ ਪਿਆ। ਇਹ ਮਾਰਕੀਟ ਕੱਲ੍ਹ ਦੇਖਿਆ ਪਰ ਉਹਨਾਂ ਨਾਲੋਂ ਜ਼ਿਆਦਾ ਕੁਆਲਿਟੀ ਵਧੀਆ ਲੱਗਦੀ ਹੈ ਮੈਨੂੰ। ਪੰਜਾਹ ਯੂਰੋ ਦਾ। ਇੱਕ ਨਹਾਉਣ ਵਾਸਤੇ ਸ਼ੈਂਪੂ ਲਿੱਤਾ, ਨਵੇਂ ਸਾਲ ਵਾਸਤੇ ਬੰਬ ਪਟਾਕੇ ਵੀ ਲੈ ਕੇ ਲਿਆ ਕੇ ਰੱਖੇ ਹੋਏ ਸਾਰਿਆਂ ਨੇ। ਆਹ ਸਾਰੀ ਜਿਹੜਾ ਇਹ ਵਾਲੀ ਅਲਮਾਰੀ ਆ ਨਾ, ਇਹ ਸਾਰੀ ਇਹ 'ਚ ਬੰਬੇ ਪਏ ਆ ਸਾਰੇ, ਵੱਖ ਵੱਖ ਛੋਟੇ ਛੋਟੇ ਤੇ ਵੱਡੇ ਤੋਂ ਵੱਡੇ ਬੰਬ ਰੱਖੇ ਹੋਏ ਲੈ ਗਏ ਇਹਨਾਂ ਨੇ। ਇਹਨਾਂ ਨੂੰ ਦੂਆ ਹੈਗਾ ਮੁਰਗਾ ਬੰਬ ਹੈਗੇ।
ਹਾਂਜੀ, ਮੁਰਗਾ ਸ਼ਾਪ ਹੀ ਆ ਆ।
ਆਹ ਦੇਖ ਸਹੀ ਗੱਲ ਹੈ, ਮੁਰਗਾ ਛਾਪੇ ਹੋਏ। ਪੈਂਥੀ ਆ ਚਾਬੀ ਚੱਕ ਕੇ ਫੜਾ ਪੁੱਤ, ਚਾਬੀ ਫੜੋ ਚਾਬੀ ਹੈ।
ਲੈ ਲੈ ਵੀ panther ਸੇ ਆ ਦੇ, ਤੇਰੇ ਵਾਸਤੇ ਬਹੁਤ ਸਮਾਨ ਲਿਆਂਦਾ। ਇਹਨਾਂ ਵਾਸਤੇ ਨਾ ਮਿੱਤਰੋ ਗੇਮਾਂ ਜਿਹੜੀ ਖੇਡਾਂ ਹੁੰਦੀਆਂ ਨਾ, ਇਹ ਲੈ ਕੇ ਦੇਣੇ ਜ਼ਰੂਰੀ ਹੁੰਦੀਆਂ ਕੁਝ ਟਾਈਮ ਬਾਅਦ, ਕਿਉਂਕਿ ਇਹ ਖੇਡਦੇ ਰਹਿੰਦੇ ਨਾ, ਆਪਣੀ ਜਿਹੜੀ ਭੜਾਸ ਕੱਢਦੇ ਰਹਿੰਦੇ ਆ, ਨਹੀਂ ਫਿਰ ਇਹਨਾਂ ਵਿੱਚ ਗੁੱਸਾ ਵੱਧ ਜਾਂਦਾ ਹੈ, ਇਹ ਫਿਰ ਜ਼ਿਆਦਾ ਤੰਗ ਕਰਦੇ ਆ, ਇਸ ਕਰਕੇ ਚਿੜਚਿੜੇ ਹੋ ਜਾਂਦੇ ਆ।
ਚਿੜਚਿੜੇ ਹੋ ਜਾਂਦੇ ਆ।
ਇਹ ਇੱਦਾਂ ਖੁਸ਼ ਰਹਿਣਾ, ਮਸਤ ਰਹਿੰਦੇ ਆ ਨਾ, ਕਿ ਇਹਨਾਂ ਦਾ ਵੀ ਦਿਲ ਕਰਦਾ ਖੇਡਣ ਕੁੱਦਣ ਨੂੰ ਹਨਾ। ਆਹ ਦੇਖੋ ਇਹਦੇ ਵਾਸਤੇ ਲਿਆਂਦਾ ਆਪਾਂ ਨੇ। ਤੇ ਪੈਂਥੀ ਆ ਤੇ ਵਾਸਤੇ ਕੀ ਕਹਿੰਦਾ ਦੇਖ, ਕੋਟੀ ਪੈਂਥੀ ਵਾਸਤੇ ਹਰੇ ਰੰਗ ਦੀ।
ਕੋਟੀ ਪਵਾ ਦੀਏ।
ਹੋਰ ਪਾ ਦੀ, ਹੋਰ ਫੜ ਕੇ ਪਾਉਣੀ ਪੈਣੀ ਧੱਕੇ ਨਾਲ ਇਹਨੂੰ।
ਆਈ ਕਾ ਖੇਡ ਲੈਂਦੀ ਕੁਛ ਸਮਝ ਨਹੀਂ।
ਸੇਮ ਹੀ ਹੈ ਨਾ ਉਹਦੀ।
ਹਾਂ ਦੇਖ ਦੇਖ ਪਤਾ ਹੈ ਚੀਜ਼ ਹੈ ਨਾ।
ਹਾਂਜੀ।
ਪੈਂਥੀ ਨਿਊ ਬਾਲ, ਯੈਲੋ ਕਲਰ ਕੀ ਬਾਲ ਆ ਗਈ ਪੈਂਥੀ ਦੀ। ਯੈਲੋ ਕਲਰ ਕੀ ਬਾਲ ਆ ਗਈ ਹੈ।
ਅੱਛਾ ਮੈਂ ਤੋੜ
ਦੋ ਦੋ ਹੋ ਗਈਆਂ ਓਏ, ਉਹ ਦੋ ਦੋ ਜੀ ਬਾਲਾਂ ਹੋ ਗਿਆ ਪੈਂਥੀ ਦੀਆਂ ਬਈ।
ਇੱਥੇ ਮੂੰਹ ਹੋਊਗਾ।
ਨਹੀਂ ਨਹੀਂ ਦੋ ਉੱਧਰ ਆ ਮੇਰੀ ਹੈ।
ਇੱਥੇ ਮੂੰਹ।
ਹੂੰ ਹੂੰ, ਹੂੰ, ਹੂੰ।
ਹਟਣਾ ਮਤਲਬ ਦੇਖੋ
ਇਹ ਬਿਲਕੁਲ ਹਲਕੀ ਬਾਲ ਹੈ ਜਮੀ, ਸੱਟ ਸੁੱਟ ਨਹੀਂ ਲੱਗਦੀ ਜਮੀ ਇਹਦੇ, ਜਿੱਦਾਂ ਮਰਜ਼ੀ ਇਹਦੇ ਮਾਰੀ ਜਾਓ, ਏਦਾਂ ਖਿਲਾਈ ਜਾਓ ਇਹਨੂੰ, ਏਦਾਂ ਏਦਾਂ ਖਿਲਾਈ ਜਾਓ ਏਦਾਂ।
ਵਿੱਚੋਂ ਹੀ।
ਲੈ ਪਹਿਲਾਂ ਕੋਟੀ ਪਾ, ਠੰਡ ਲੱਗਦੀ ਹੈ ਮੁੰਡੇ ਨੂੰ।
ਆ ਵੀ ਕੱਟ ਤੋਂ ਮੈਂ ਕਹਿੰਦਾ ਚੁਭੂਗਾ ਇਹਦੇ।
ਕਿਆ ਪੁੱਤ?
ਆਹ।
ਮੈਂ ਫੜਿਆ ਵਾ ਹੁਣ, ਕਾਬੂ ਕਰਿਆ ਵਾ ਇਹ।
ਨਹੀਂ, ਪਰ ਜੇ ਕੱਟਦਾ ਫਿਰ ਚੁਭੂਗਾ ਇਹਦੇ ਮਾੜਾ ਮਾੜਾ।
ਇੱਥੋਂ ਮਿੱਤਰੋ ਕਾਬੂ ਆਇਆ ਇੱਥੋਂ ਇਹ।
ਹਾਂ ਹਾਂ, ਰਹਿਣ ਦੇ।
ਜੇ ਫੜ ਇੱਥੋਂ ਕਾਬੂ ਆਇਆ, ਕਾਬੂ ਆ ਗਿਆ ਪੈਂਤੀ, ਕਾਬੂ ਆ ਗਿਆ। ਪਹਿਲਾਂ ਏਦਾਂ
ਹੌਲੀ।
ਖੜੀ ਇੱਕ ਮਿੰਟ, ਓਹੋ
ਵਿਚਾਰਾ ਉਹ ਤਾਂ ਲੱਗਦਾ ਏਦਾਂ ਹੀ ਠੀਕ ਤਾਂ ਹੈ।
ਏਦਾਂ ਨਹੀਂ, ਆ ਦੇਖੀ ਪੈਂਤੀ, ਇੱਕ ਮਿੰਟ ਖੜੇ, ਇੱਕ ਮਿੰਟ ਪੈਂਤੀ, ਇੱਕ ਮਿੰਟ ਖੜਤਾ ਸੀ,
ਦੰਦੀਆਂ ਵੱਢ। ਮੈਨੂੰ ਤਾਂ ਕੰਮ ਔਖਾ ਹੋ ਗਿਆ ਲੱਗਦਾ।
ਕੋਈ ਔਖਾ ਨਹੀਂ ਹੋਇਆ, ਇੱਕ ਵਾਰੀ ਮਾੜਾ ਜਿਹਾ ਔਖਾ ਹੋਣਾ।
ਉਹਦਾ ਮੂੰਹ ਤਾਂ ਦੇਖੋ ਵਿਚਾਰੇ ਦਾ।
ਆ ਦੇਖੀ ਇੱਥੇ
ਓਹ, ਆਏ ਹਾਏ ਹਾਏ।
ਉਹ ਨਹੀਂ
ਕੱਢ ਦੋ, ਕੱਢ ਦੋ, ਕੱਢ ਦੋ, ਕੱਢ ਦੋ, ਕੱਢ ਦੋ,
ਨਹੀਂ ਜੀ, ਰਹਿਣ ਦੋ, ਰਹਿਣ ਦੋ, ਕੱਢ ਦੋ ਜੀ, ਕੱਢ
ਖੜ
ਕੱਢ
ਦੋ, ਰਹਿਣ ਦੋ, ਕੱਢ
ਗਿਆ, ਖੜਤਾ
ਦੋ, ਕੱਢ ਦੋ, ਕੱਢ ਦੋ, ਕੱਢ ਦੋ, ਕੱਢ
ਦੋ, ਕੱਢ ਦੋ ਨਾ, ਕੱਢ ਦੋ।
ਖੜਦਾ ਇੱਕ ਮਿੰਟ, ਅੱਧਾ ਪਿਆ ਵਾ, ਖੜਤਾ ਜਾ ਕੇ, ਇਹ ਦਿਖਦਾ ਨਹੀਂ ਮੂਹਰੇ ਵਾਲੇ ਤਾਂ ਕਰ ਦਿੱਤਾ ਇਹ।
ਦੋ, ਕੱਢ
ਇੱਕ ਲੱਤ ਰਹਿ ਗਈ ਬਸ ਪੈਣ ਤੇ, ਇੱਕ ਮਿੰਟ ਦਾ ਕੰਮ ਰਹਿ ਗਿਆ ਪੈਂਤੀ
ਲੱਤ ਨਾ ਮੋੜ, ਅਸੀਂ ਖਿੱਚ ਲਿਓ ਜ਼ੋਰ।
ਪੈ ਗਈ ਬਸ ਅਰੇ।
ਹਾਂਜੀ। ਛੋਟਾ ਤਾਂ ਨਹੀਂ ਰਹਿ ਗਿਆ ਜੀ?
ਚਲ ਮਾੜੀ ਕਵਰ ਹੋ ਗਿਆ।
ਹਾਂ, ਥੋੜਾ ਛੋਟਾ ਰਹਿ ਗਿਆ ਨਾ। ਨਹੀਂ
ਚੱਲ
ਹੈ ਹੀ ਬਹੁਤ ਬੜਾ, ਹੁਣ ਛੋਟਾ ਜਿਹਾ ਲੱਗਦਾ ਘਰੇ, ਹੈ ਨਾ ਜੀ?
ਉੱਠ ਉੱਠ, ਬੈ ਕੇ ਗਿਆ ਅਗਲੀ ਦਾ ਗਵਨੇ
ਇਹ ਤਾਂ ਏਦਾਂ ਹੀ ਸਹੀ ਹੈ ਜੀ।
ਨਾ ਪੁੱਤ ਨਾ
ਕੱਢ ਦੋ ਜੀ, ਇਹ ਕੱਢਣ ਨੂੰ ਕਹਿੰਦਾ, ਚੁਭਦਾ ਇਹਦੇ, ਕੱਢ ਦੋ, ਇਹਨੇ ਪਵਾਉਣਾ ਨਹੀਂ।
ਹੈਗਾ, ਛੋਟਾ ਰਹਿ ਗਿਆ ਪੈਂਤੀ ਸਾਡੀ ਪੈਂਤੀ ਦੀ।
ਇਹ ਕਹਿੰਦਾ ਛੋਟੇ ਹੁੰਦੇ ਹੈਬਿਟ ਪਾਉਣੀ ਪੈਂਦੀ ਇਹਨੂੰ, ਹਨਾ ਹਨਾ ਬੇਨਤੀ? ਚੱਲ ਕੋਈ ਗੱਲ ਨਹੀਂ। ਇਹਦਾ ਮਿੱਤਰੋ panther ਦੇ ਆਪਣੇ ਛੋਟਾ ਰਹਿ ਗਿਆ, ਆਇਆ ਨਹੀਂ ਤੇ ਇੱਕ ਉਹਨੇ ਪਵਾਇਆ ਵੀ ਹੈ ਨਹੀਂ, ਹਨਾ, ਥੋੜਾ ਛੋਟਾ ਵੀ ਰਹਿ ਗਿਆ ਤੇ ਅਨਕੰਫਰਟੇਬਲ ਮਹਿਸੂਸ ਕਰਦਾ, ਆਪਾਂ ਇਹਨੂੰ ਕੈਂਸਲ ਕਰ ਦੇਣਾ ਪਾਉਣਾ। ਇਹਦਾ ਬਾਹਰ ਜਾਣ ਧਿਆਨ ਰੱਖੋ ਬਸ ਨਾ, ਠੰਡ ਤੋਂ ਬਚਾਓ ਰੱਖੋ।
ਹਾਂਜੀ, ਅੰਦਰ ਸਹੀ ਹੈ।
ਅੰਦਰ ਸਹੀ ਹੈ, ਹਾਂ ਬਸ ਇਹਨੂੰ ਰਹਿਣ ਦਿਓ ਇਦਾਂ ਹੀ, ਹਨਾ। ਚੱਲ panther ਆ ਲੈ ਤੂੰ। ਇਹ ਮਿੱਤਰੋ panther ਵੱਜ ਜਾਂਦੀ ਆਪਣੇ, ਆ ਦੇਖੋ ਡੈਂਟਲ ਲਾਈਫ, ਦੰਦਾਂ ਦੀ ਜ਼ਿੰਦਗੀ ਵਾਸਤੇ। ਜਿਹਨੂੰ ਚੱਬੂਗੇ ਇਹਨੂੰ, ਇਹ ਚੱਬਣ ਨਾਲ ਦੰਦ ਵੀ ਸਾਫ਼ ਹੋਣਗੇ ਤੇ ਦੰਦ ਥੋੜੇ ਕੈੜੇ ਵੀ ਹੋਣਗੇ। ਜੇ ਦੰਦੀਆਂ ਵੱਢਦਾ ਉਹ ਤੋਂ ਹਟੂਗਾ ਵੀ ਇਹ। ਹੁਣ ਟਾਈਮ ਇੱਕ ਵੱਜ ਕੇ ਚਾਲੀ ਮਿੰਟ ਹੋ ਗਏ, ਆਪਾਂ ਨਹਾ ਧੋ ਲਏ ਆ, ਸਾਰੇ ਕੰਮ ਕਾਰ ਨਿਬੇੜ ਕੇ ਆਪਣੇ, ਤੇ ਹੁਣ ਆਪਾਂ ਕਰਦੇ ਆ ਮਿੱਤਰੋ ਆਪਣਾ ਲੰਚ। ਦੇਖੋ ਪਲੇਟਾਂ ਸਜਾਈਆਂ ਹੋਈਆਂ, ਵਿੱਚ ਮੱਖਣੀ ਪਈ ਵੀ ਹੈ, ਬੂਰੋ, ਗਾਜਰ ਦੀ ਸਬਜ਼ੀ ਵਿੱਚ ਦਹੀਂ ਤੇ ਨਾਲ ਅੱਜ ਆਪਾਂ ਦੇਖੋ ਹਰੀਆਂ ਮਿਰਚਾਂ ਥੋੜੀਆਂ ਟਵਿਸਟ ਪੈਦਾ ਕਰਤਾ ਹਰੀਆਂ ਮਿਰਚਾਂ ਦੇ ਵਿੱਚ। ਅੱਗੇ ਕੱਚੇ ਖਾਣੇ ਹੁੰਦੇ, ਅੱਜ ਮਾੜੀ ਭੁੰਨ ਲਿਆ ਵਿੱਚ ਤੇਲ ਪਾ ਕੇ, ਹਨਾ, ਤੇਲ ਪਿਆ ਗੱਲਾਂ।
ਹਾਂਜੀ, ਤੇਲ ਤੇ ਮਸਾਲਾ, ਸੌਂਫ, ਅਜਵਾਇਣ, ਜੀਰਾ ਤੇ ਸਾਬਤ ਧਨੀਆ ਜੀ, ਉਹਨੂੰ ਪੀਸ ਕੇ ਫਿਰ ਮਸਾਲਾ ਥੋੜਾ ਜਿਹਾ ਮਸਾਲਾ ਬਣਾ ਕੇ ਇਹਦੇ ਵਿੱਚ ਪਾਤਾ ਸੀਗਾ ਜੀ।
ਹਾਂਜੀ ਹਾਂ, ਬਸ ਦੇਖੋ ਮਿੱਤਰੋ ਕਿੰਨੀਆਂ ਘੈਂਟ ਲੱਗਦੀਆਂ ਹਰੀਆਂ ਮਿਰਚਾਂ, ਸਵਾਦ ਵੀ ਬਹੁਤ ਹੋਣਗੀਆਂ। ਗੁੱਸਾ ਉੱਠ ਪੁੱਤ, ਛਕੇਗਾ ਦੋ ਰੋਟੀਆਂ ਫਿਰ ਫੁਲਕੇ, ਭੁੱਖ ਲੱਗੀ ਹੋਣੀ ਹੈ ਨਾ।
ਚਲੋ। ਹੂੰ।
ਹਰੀਆਂ ਮਿਰਚਾਂ ਤਿੱਖੀਆਂ ਤਿੱਖੀਆਂ, ਨਾਲੇ ਮੂੰਹ ਦਾ ਸਵਾਦ ਠੀਕ ਹੋ ਜਾਊਗਾ ਨਾ। ਗੁਰਸ਼ਾਨ ਕਹਿੰਦਾ ਮੈਨੂੰ ਬੁਖਾਰ ਚੜ੍ਹਨ ਕਰਕੇ ਨਾ ਥੋੜਾ ਜਿਹਾ ਆਪਣਾ ਮੂੰਹ ਦਾ ਟੇਸਟ ਥੋੜਾ ਜਿਹਾ ਹੋ ਜਾਂਦਾ, ਫਰਕ ਪੈ ਜਾਂਦਾ, ਉਦਾਂ ਦਾ ਹੋਇਆ ਵਾ। ਤੇ ਆਹ ਮਿਰਚਾਂ ਖਾ ਕੇ ਤੇਰਾ ਟੇਸਟ ਐਨ ਵਧੀਆ ਹੋ ਜਾਣਾ ਸ਼ਾਨ ਸੇ, ਠੀਕ ਹੈ। ਚੱਕ ਮੈਂ ਟੇਸਟ ਸਹੀ ਕਰ ਆਪਣਾ।
ਨਹੀਂ ਨਾ ਬਾਅਦ ਚੋਂ।
ਹੁਣ ਟਾਈਮ ਸਵਾ ਛੇ ਹੋ ਗਏ ਆ ਤੇ ਮੀਂਹ ਸਵੇਰ ਦਾ ਹਟਣ ਦਾ ਨਾਂ ਨਹੀਂ ਲੈ ਰਿਹਾ। ਬਸ ਇੱਕੋ ਰਫ਼ਤਾਰ ਦੇ ਵਿੱਚ ਨਿੱਕੀ ਨਿੱਕੀ ਕਣੀ ਜਿਹੜੀ ਪਈ ਆ ਨਾ, ਲਗਾਤਾਰ ਮਿੱਤਰੋ ਉਦਾਂ ਹੀ ਮੀਂਹ ਪਈ ਜਾ ਰਿਹਾ ਸਵੇਰ ਦਾ ਹੀ, ਬਸ ਆਹੀ ਕੰਮ ਹੈ ਮੀਂਹ ਦਾ ਅੱਜ। ਤੇ ਆਪਾਂ ਹੁਣ ਚੱਲਦੇ ਆ ਆਪਣੀ ਸ਼ਾਪ ਤੇ, ਤੇ ਸ਼ਾਮ ਦੀ ਜਿਹੜੀ ਡਿਊਟੀ ਆ ਉਹ ਲਾਈ ਹੈ। ਦੇਖੋ ਦਿਖਦਾ ਮੀਂਹ ਪੈਂਦਾ, ਏਦਾਂ ਹੀ ਪੈਂਦਾ ਸਵੇਰ ਦਾ। Buonasera, tutto a posto?
Buonasera. Sì, sì, tutto bene, tu?
ਲੈ ਵੀ ਕਬਾਬ ਮਿੱਤਰੋ ਪੱਕ ਗਿਆ। ਅੱਜ ਮੈਂ ਥੋੜਾ ਲੇਟ ਹੋ ਗਿਆ, ਮੈਂ ਸੌਂ ਗਿਆ ਸੀਗਾ ਤਾਂ ਕਰਕੇ ਥੋੜਾ ਲੇਟ ਹੋ ਗਿਆ ਮੈਂ।
ਹਾਂਜੀ।
ਠੰਡੀ ਨਾ, ਠੰਡੀ ਅੱਖ ਜੀ ਲੱਗੀ ਵਧੀਆ ਐਨ।
ਹਾਂਜੀ।
ਚੱਲ ਵਧੀਆ, ਤਿਆਰੀ ਕਰਤਾ ਸਾਰੀ, ਤਾਂ ਸਮਾਨ ਸਮੂਨ ਕੱਟਤਾ ਸਾਰੀ, ਵਧੀਆ ਕਰਤਾ। ਆਪਣੇ ਦੋ ਆਰਡਰ ਆ ਗਏ ਨੇ, ਇੱਕ ਹੈਗਾ ਸਵਾ ਸੱਤ ਵਜੇ ਦਾ ਆਰਡਰ ਤੇ ਇਹ ਹੈਗਾ ਆਰਡਰ ਹਲੇ ਆਪਣਾ ਅੱਠ ਵਜੇ ਦਾ। ਦੇਖੋ ਕਬਾਬ ਦੇ ਆਰਡਰ ਕਿੱਦਾਂ ਮੀਂਹ ਪੈਂਦੇ ਜਾਂਦੇ ਨੇ। ਤਿੰਨ ਤਿੰਨ ਛੇ ਸੱਤ ਕਬਾਬ ਹੈ, ਤਿੰਨ ਪੀਜ਼ੇ ਨੇ, ਇਹਦੇ ਵਿੱਚ ਵੀ ਕਬਾਬ ਹੈ। ਠੰਡ ਵਿੱਚ ਨਾ ਲੋਕ ਕਬਾਬ ਵੱਧ ਖਾਂਦੇ ਆ, ਗਰਮੀ ਦੇ ਵਿੱਚ ਲੋਕ ਪੀਜ਼ੇ ਵੱਧ ਖਾਂਦੇ ਆ। ਹੁਣ ਟਾਈਮ ਮਿੱਤਰੋ ਸਾਢੇ ਦਸ ਹੋ ਗਏ ਆ ਤੇ ਕੰਮ ਕਾਰ ਆਪਣਾ ਨਿਬੜ ਗਿਆ, ਪਰ ਰੱਬ ਦਾ ਮੀਂਹ ਦਾ ਸਿਸਟਮ ਨਹੀਂ ਹਲੇ ਨਿਬੜਿਆ ਹੈਗਾ। ਦੇਖੋ ਇਹਦਾ ਹਲੇ ਚੱਲੀ ਜਾਂਦਾ, ਉਦਾਂ ਹੀ ਮੀਂਹ ਪੈ ਰਿਹਾ ਉਹੀ ਰਫ਼ਤਾਰ ਦੇ ਵਿੱਚ। ਮੈਂ ਇੱਕ ਸੈਕਿੰਡ ਚੁੱਪ ਕਰਦਾ, ਤੁਸੀਂ ਸੁਣਿਓ ਮੇਰੀ ਆਵਾਜ਼ ਤੇ ਕਿੱਦਾਂ ਪੈਂਦਾ ਮੀਂਹ, ਹਨਾ। ਤੇ ਰੋਡ ਦੇ ਉੱਤੇ ਨਾ ਬਿਲਕੁਲ ਸ਼ਾਂਤੀ ਹੈ, ਬਿਲਕੁਲ ਸ਼ਾਂਤੀ ਹੈ, ਨਾ ਚਿੜੀ ਚੀਂ ਕਰਦੀ ਆ, ਨਾ ਗੱਡੀ ਪੀਂ ਕਰਦੀ ਆ। ਦੇਖੋ ਸਹੀ ਗੱਲ ਹੈ, ਬਿਲਕੁਲ ਨਾ ਪ੍ਰੋਪਰ ਸ਼ਾਂਤੀ ਆ। ਤੇ ਕਸਟਮਰ ਆਪਣੇ ਹੋਰ ਆ ਗਏ। ਕਸਟਮਰ ਐਸੇ ਕਹਿੰਦੇ ਵੀ ਦੋ ਪੀਜ਼ੇ ਲੈਣੇ, ਮੈਂ ਕਿਹਾ ਇਸ ਤਾਂ ਭੱਠੀ ਬੰਦ ਕਰਤੀ ਆਪਣੀ, ਕਿਉਂਕਿ ਨਾ ਟਾਈਮ ਦੇ ਨਾਲ ਜੇ ਕੰਮ ਆਪਣਾ ਨਿਬੜ ਗਿਆ ਸੀਗਾ, ਖਤਮ ਹੋ ਗਿਆ ਸੀਗਾ, ਤੇ ਭੱਠੀ ਆਪਾਂ ਟਾਈਮ ਨਾਲ ਬੰਦ ਕਰਤੀ ਆ। ਤੇ ਮੀਂਹ ਉਹੀ ਰਫ਼ਤਾਰ ਪਈ ਜਾਂਦਾ ਮਿੱਤਰੋ। ਜਦੋਂ ਮੀਂਹ ਪੈਂਦਾ ਨਾ ਉਦੋਂ ਕੰਮ ਕਾਰਾਂ ਦੇ ਵਿੱਚ ਕਾਫੀ ਜ਼ਿਆਦਾ ਗਿਰਾਵਟ ਆ ਜਾਂਦੀ ਆ, ਘਰਾਂ ਦੇ ਵਿੱਚ ਲੋਕ ਰਹਿਣਾ ਪਸੰਦ ਕਰਦੇ ਆ, ਫਿਰ ਤੁਹਾਨੂੰ ਪਤਾ ਮੀਂਹ ਪੈਂਦਾ। ਚੱਲੀ ਕਰੋ ਬਾਬੇ।
ਹਾਂਜੀ।
ਲੋ ਵੀ ਆਪਣਾ ਬੂਸਟਰ ਮਿੱਤਰੋ ਰੈਡੀ ਹੈ, ਤਿਆਰ ਹੈ, ਤੇ ਆਪਾਂ ਘਰ ਚੱਲਦੇ ਆ। ਤੇ ਮੈਂ ਤਾਂ ਕਬਾਬ ਵਾਲੀ ਪਨੀਰ ਨੂੰ ਬਣਾ ਖਾ ਲਈ ਹੈ, ਬਹੁਤ ਟੇਸਟੀ ਬਣੀ ਸੀਗੀ। ਤੇ ਬਾਕੀ ਤੁਸੀਂ ਖਾਣਾ ਘਰ ਜਾ ਕੇ ਆਪਣਾ ਜੋ ਮਰਜ਼ੀ ਖਾਣ ਨੂੰ ਦਿਲ ਕਰਦਾ ਆਪਣਾ ਬਣਾ ਕੇ ਖਾ ਲਿਓ।
ਹਾਂਜੀ।
ਤੇ ਬਾਕੀ ਮਿੱਤਰੋ, ਹਾਂ, ਇਹਦੇ ਨਾਲ ਆਪਾਂ ਆਪਣਾ ਅੱਜ ਦਾ ਬਲੌਗ ਇੱਥੇ ਬੰਦ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਬਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਹੋਰ ਨਵੇਂ ਦਿਨ ਦੇ ਨਾਲ ਵਲੌਗ ਦੇ ਰੂਪ ਦੇ ਵਿੱਚ। ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।